ਜਿਹਦੀ ਨੁਮਾਇੰਦਗੀ ਬਾਬਾ ਨਾਨਕ, ਬਾਬਾ ਬੁੱਲੇ ਸ਼ਾਹ ਤੇ ਸ਼ਹੀਦ ਆਜ਼ਮ ਭਗਤ ਸਿੰਘ ਕਰਦੇ ਨੇ। ਸਾਰਾ ਧਰਤ ਇੱਕ ਪਰਿਵਾਰ ਹੈ ਤੇ ਸਾਰੇ ਧਰਤ ਨੂੰ ਇੱਕ ਪਰਿਵਾਰ ਵਾਂਗ ਦੇਖਣ ਉਹ, ਤੇ ਇਹ ਨਾ ਦੇਖਣ ਕਿ ਖਾਲੀ ਇੱਥੇ ਗੁਰਦੁਆਰਿਆਂ ਦੇ ਵਿੱਚ ਵੜ ਕੇ ਬੈਠੇ ਰਹਿਣ ਤੇ ਹੋਰ ਕਿਸੇ ਕਮਿਊਨਿਟੀ ਨਾਲ ਕੋਈ ਸਾਂਝ ਹੀ ਪੈਦਾ ਨਾ ਕਰਨ। ਜਦੋਂ ਤੁਸੀਂ ਕੈਨੇਡਾ ਦੀ ਧਰਤੀ ਤੇ ਆ ਗਏ ਤਾਂ ਉਸ ਵੇਲੇ ਇਹ ਸਾਂਝਾਂ ਕਾਲਿਆਂ ਨਾਲ, ਗੋਰਿਆਂ ਨਾਲ, ਚੀਨੀਆਂ ਨਾਲ, ਸਪੇਨੀਆਂ ਨਾਲ, ਇਟਾਲੀਅਨਾਂ ਨਾਲ, ਸਾਰਿਆਂ ਨਾਲ ਵਧਾਓ ਤੇ ਇਸ ਤਰ੍ਹਾਂ ਹੀ ਆਪਦੇ ਜਿਹੜੇ ਹੈ ਨਾ ਖਾਲੀ ਪੰਜਾਬੀ ਮੁਹੱਲੇ ਬਣਾ ਕੇ ਨਾ ਬੈਠੋ। ਤੇ ਇਸ ਤਰ੍ਹਾਂ ਨਾਲ ਤਾਂ ਤੁਸੀਂ ਬਾਬੇ ਨਾਨਕ ਤੇ ਬਾਬਾ ਬੁੱਲੇ ਸ਼ਾਹ ਤੇ ਭਗਤ ਸਿੰਘ ਨਾਲ ਧਰੋਹ ਕਰ ਰਹੇ ਹੋ। ਆਪਦੀ ਸਰਬ ਸਾਂਝੀਵਾਲਤਾ 'ਚ ਇਕੱਲੇ ਪੰਜਾਬੀ ਤੇ ਇਕੱਲੇ ਸਿੱਖਾਂ ਨੂੰ ਹੀ ਨਾ ਸੀਮਿਤ ਕਰੀ ਜਾਓ ਆਪਣੇ ਆਪ ਨੂੰ, ਦੁਨੀਆ ਭਰ ਦੀਆਂ ਸਾਰੀਆਂ ਕੌਮਾਂ ਨਾਲ ਜੁੜੋ ਇਸ ਜੇ ਮੁਲਕ ਤੋਂ ਬਾਹਰ ਆਏ ਤਾਂ।
ਇਸ ਤੋਂ ਪਹਿਲਾਂ ਵੀ ਕਈ ਫੋਰਸਸ ਨੇ, ਕਈ ਗਰੁੱਪਸ ਨੇ ਜਿਨ੍ਹਾਂ ਨੇ ਇਹੋ ਜਿਹੀਆਂ ਗੱਲਾਂ ਕੀਤੀਆਂ ਨੇ ਕਿ ਕਿਉਂਕਿ ਭਗਤ ਸਿੰਘ ਦਾ ਨਾਂ ਟੈਰਰਿਸਟ ਦੇ ਵਿੱਚ ਆਉਂਦਾ ਹੈ, ਇਸ ਕਰਕੇ ਅਸੀਂ ਤੁਹਾਨੂੰ ਇਹ ਬੁੱਤ ਲਾਉਣ ਦੀ ਆਗਿਆ ਨਹੀਂ ਦੇ ਸਕਦੇ, ਜਾਂ ਸਿਟੀ ਨੂੰ ਜਾਂ ਮਿਊਨਿਸਪਲ ਗਵਰਨਮੈਂਟ ਨੂੰ ਅਸੀਂ ਕਿਵੇਂ ਦੱਸ ਸਕਦੇ ਹਾਂ ਕਿ ਉਹ ਇੱਕ ਦੇਸ਼ ਭਗਤ ਸਨ, ਟੈਰਰਿਸਟ ਨਹੀਂ ਸਨ।
ਇਹ ਇਲਜ਼ਾਮ ਅੰਗਰੇਜ਼ ਪੁਲਿਸ ਅਫਸਰਾਂ ਨੇ ਜਾਂ ਅੰਗਰੇਜ਼ ਬਿਊਰੋਕ੍ਰੇਸੀ ਨੇ ਲਾਇਆ ਸੀਗਾ, ਜਿਨ੍ਹਾਂ ਨੂੰ ਕਈ ਵਾਰ ਕੁਝ ਭਾਰਤੀ ਇਤਿਹਾਸਕਾਰਾਂ ਨੇ ਵੀ ਉਸ ਤਰ੍ਹਾਂ ਦੁਹਰਾ ਦਿੱਤਾ ਆਪਣੀਆਂ ਇਤਿਹਾਸ ਪੁਸਤਕਾਂ ਦੇ ਵਿੱਚ। ਜਿਹੜੇ ਬ੍ਰਿਟਿਸ਼ ਕਲੋਨੀਅਲਿਜ਼ਮ ਦੇ ਅਫਸਰਾਂ ਨੇ ਇਲਜ਼ਾਮ ਲਾਏ ਸੀ, ਇੱਥੋਂ ਤੱਕ ਫੈਸਲਾ ਕੀਤਾ ਹੈ ਕਿ ਬ੍ਰਿਟਿਸ਼ ਪਾਰਲੀਮੈਂਟ ਦੇ ਵਿੱਚ ਕੋਈ ਬੜਾ ਵੱਡਾ ਵਿਦਵਾਨ ਭਗਤ ਸਿੰਘ ਤੇ ਇੱਕ ਭਾਸ਼ਣ ਦੇਵੇ। ਜਿਹੜੇ ਬ੍ਰਿਟਿਸ਼ ਕਲੋਨੀਅਲਿਜ਼ਮ ਦੇ ਖਿਲਾਫ ਉਹਨੇ ਸ਼ਹਾਦਤ ਦਿੱਤੀ ਹੈ, ਉਹ ਹਕੂਮਤ ਹੁਣ ਇਸ ਵੇਲੇ ਸ਼ਹੀਦ ਭਗਤ ਸਿੰਘ ਦੇ ਨਾਂ ਤੇ ਆਪਣੀ ਪਾਰਲੀਮੈਂਟ ਦੇ ਵਿੱਚ ਇੱਕ ਵਿਆਖਿਆਨ ਕਰਾਉਣ ਨੂੰ ਤਰੋਇਆ ਤਿਆਰ ਹੈ। ਤੇ ਮੇਰਾ ਖਿਆਲ, ਮੈਨੂੰ ਤਾਂ ਇਹ ਲੱਗਦਾ ਕਿ ਸਿਟੀ ਅਣਜਾਣ ਹੈ ਇਹਨਾਂ ਸਾਰੇ ਤੱਥਾਂ ਤੋਂ, ਉਹਨੂੰ ਜਾਣਕਾਰੀ ਨਹੀਂ ਹੈ, ਜਾਂ ਜਿਹੜੇ ਬੰਦੇ ਉਹਨੂੰ ਜਾਣਕਾਰੀ ਦਿੰਦੇ ਨੇ ਉਹ ਸ਼ੈਤਾਨ ਦਿਮਾਗ ਨੇ, ਹੋ ਸਕਦਾ ਉਹਨਾਂ ਚੋਂ ਹਿੰਦੁਸਤਾਨੀ ਹੋਣ ਕਈ ਲੋਕ ਜੋ ਆਪਣੇ ਮੁਲਕ ਦੇ ਸ਼ਹੀਦਾਂ ਦੀ ਬਾਹਰ ਜਾ ਕੇ ਬੇਇੱਜ਼ਤੀ ਕਰਦੇ ਨੇ। ਤੇ ਮੈਂ ਸਮਝਦਾ ਕਿ ਪੂਰੀ ਕਮਿਊਨਿਟੀ ਨੂੰ ਇਹੋ ਜਿਹੇ ਅਨਸਰ ਦੀ ਨਿੰਦਾ ਕਰਨੀ ਚਾਹੀਦੀ ਹੈ ਔਰ ਪੂਰੀ ਕਮਿਊਨਿਟੀ 'ਚ ਉਹਨੂੰ ਛੇਕ ਦੇਣਾ ਚਾਹੀਦਾ ਜੇ ਕਿਸੇ ਹਿੰਦੁਸਤਾਨੀ ਅਨਸਰ ਨੇ ਇਸ ਕਿਸਮ ਦੀ ਗੱਲ ਕੀਤੀ ਹੈ।
ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਹੋਰਾਂ ਨੇ ਜੋ ਲਾਸਾਨੀ ਕੁਰਬਾਨੀ ਕੀਤੀ, ਬਹੁਤ ਵਰ੍ਹੇ ਉਹਨਾਂ ਦੀ ਕੁਰਬਾਨੀ ਨੂੰ ਚੇਤੇ ਨਾ ਕੀਤਾ ਗਿਆ ਔਰ ਕਈ ਇਹੋ ਜਿਹੀਆਂ ਗੱਲਾਂ ਵੀ ਚੱਲੀਆਂ ਜਿਹੜੀਆਂ ਉਹਨਾਂ ਦੇ ਖਿਲਾਫ ਸਨ। ਪਰ ਰੀਸੈਂਟਲੀ ਜਿਉਂ ਹੀ ਜਾਗਰੂਕਤਾ ਆਈ, ਖਾਸ ਤੌਰ ਦੇ ਉੱਤੇ ਨੌਜਵਾਨਾਂ ਵਿੱਚ ਆਈ ਜਾਗਰੂਕਤਾ ਨੇ ਔਰ ਵੋਟਰਸ ਦੇ ਵਿੱਚ ਆਈ ਜਾਗਰੂਕਤਾ ਨੇ ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਨੂੰ ਇੱਕ ਵਾਰ ਫਿਰ ਆਈਕਨ ਬਣਾ ਦਿੱਤਾ ਹੈ। ਪਰ ਕੁਝ ਲੋਕ ਸਨ ਜਿਹੜੇ ਪਹਿਲਾਂ ਤੋਂ ਹੀ ਉਹਨਾਂ ਦੀ ਕੁਰਬਾਨੀ ਦੀ ਕਦਰ ਕਰਦੇ ਰਹੇ ਔਰ ਉਸ ਦੀ ਪ੍ਰਸ਼ੰਸਾ ਕਰਦੇ ਰਹੇ, ਉਹਨਾਂ ਦੀ ਫਿਲਾਸਫੀ ਦਾ ਪ੍ਰਚਾਰ ਕਰਦੇ ਰਹੇ। ਡਾਕਟਰ ਚਮਨ ਲਾਲ ਜੀ, ਜਿਹੜੇ ਕਿ ਹਿੰਦੀ ਦੇ ਪ੍ਰੋਫੈਸਰ ਹਨ, ਪੰਜਾਬੀ ਯੂਨੀਵਰਸਿਟੀ ਪਟਿਆਲਾ ਦੇ head of the Hindi department ਰਹੇ ਹਨ ਔਰ ਉਹਨਾਂ ਨੂੰ ਬੜੇ ਇਨਾਮ ਵੀ ਮਿਲੇ ਨੇ, ਉਹਨਾਂ ਨੇ ਵੀ ਸ਼ਹੀਦ ਭਗਤ ਸਿੰਘ ਤੇ ਉਹਨਾਂ ਦੇ ਸਾਥੀਆਂ ਤੇ ਕਾਫੀ ਖੋਜ ਕੀਤੀ ਹੈ। ਅੱਜ ਅਸੀਂ ਉਹਨਾਂ ਨਾਲ ਗੱਲਬਾਤ ਕਰਾਂਗੇ ਕਿ ਅੱਜ ਉਹਨਾਂ ਦੇ ਨਾਂ ਦੇ ਉੱਤੇ ਸਿਆਸੀ ਪਾਰਟੀਆਂ ਬਣ ਰਹੀਆਂ ਹਨ, ਲੋਕੀ ਬਹੁਤ ਸਾਰੇ ਲੋਕ ਜਿਹੜੇ ਨੇ ਉਹਨਾਂ ਦੀ ਫਿਲਾਸਫੀ ਨੂੰ ਚੇਤੇ ਕਰ ਰਹੇ ਹਨ, ਨੌਜਵਾਨ ਆਪਣੀਆਂ ਕਾਰਾਂ, ਮੋਟਰਸਾਈਕਲਾਂ ਤੇ ਉਹਨਾਂ ਦੀ ਤਸਵੀਰਾਂ ਲਾ ਕੇ ਘੁੰਮ ਰਹੇ ਹਨ। ਪਰ ਆਜ਼ਾਦੀ ਦੇ ਘੋਲ ਵਿੱਚ ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਦੇ ਰੋਲ ਅਤੇ ਉਹਨਾਂ ਦੇ ਸਾਥੀਆਂ ਦੇ ਰੋਲ ਦੀ ਗੱਲਬਾਤ ਹੋਏਗੀ। ਇਹ ਵੀ ਗੱਲਬਾਤ ਇਹਨਾਂ ਨਾਲ ਕਰਾਂਗੇ ਕਿ ਮੋਹਨਦਾਸ ਕਰਮਚੰਦ ਗਾਂਧੀ ਹੋਣਾਂ ਦਾ ਕੀ ਰੋਲ ਰਿਹਾ, ਹਿੰਦੁਸਤਾਨ ਤੇ ਪਾਕਿਸਤਾਨ ਦੀ ਤਕਸੀਮ ਹੋਣ ਦੇ ਵਿੱਚ ਉਸ ਵਕਤ ਇਹਨਾਂ ਲੋਕਾਂ ਦਾ ਕਿੰਨਾ ਕੁ ਰੋਲ ਸੀ।
ਔਰ ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਨੂੰ ਟੈਰਰਿਸਟ ਕਹਿਣ ਵਾਲੇ ਲੋਕ ਕਿਉਂ ਟੈਰਰਿਸਟ ਕਹਿੰਦੇ ਹਨ ਤੇ ਉਸ ਦੇ ਜਵਾਬ ਵਿੱਚ ਆਰਗੂਮੈਂਟ ਕੀ ਹੈ? ਡਾਕਟਰ ਚਮਨ ਲਾਲ ਜੀ ਸਾਡੇ ਨਾਲ ਹਨ। ਡਾਕਟਰ ਸਾਹਿਬ, ਜੀ ਆਇਆਂ ਨੂੰ ਜੀ, ਸਵਾਗਤ ਹੈ ਤੁਹਾਡਾ।
ਸਤਿ ਸ੍ਰੀ ਅਕਾਲ ਸਾਡੇ ਸਾਰੇ ਦਰਸ਼ਕਾਂ ਨੂੰ।
ਸੋ ਤੁਸੀਂ ਕਾਫੀ ਖੋਜ ਕੀਤੀ ਭਗਤ ਸਿੰਘ ਤੇ ਉਹਨਾਂ ਦੇ ਸਾਥੀਆਂ ਤੇ, ਤੁਸੀਂ ਕੀ ਸਮਝਦੇ ਹੋ, ਅੱਜ ਤਾਂ ਉਹ ਆਈਕਨ ਨੇ, ਪਰ ਇਸ ਤੋਂ ਪਹਿਲਾਂ ਈਵਨ ਪਾਰਲੀਮੈਂਟ ਵਿੱਚ ਵੀ ਉਹਨਾਂ ਦਾ ਬੁੱਤ ਲਾਉਣ ਵੇਲੇ ਜਾਂ ਤਸਵੀਰ ਲਾਉਣ ਵੇਲੇ ਬੜੀ ਕਿੰਤੂ ਪਰੰਤੂ ਰਿਹਾ, ਕਿਉਂ?
ਉਹਦੇ ਬਾਰੇ ਇੱਕ ਗੱਲ ਦਾ ਸ਼ਾਇਦ ਲੋਕਾਂ ਨੂੰ ਪਤਾ ਨਹੀਂ ਕਿ ਪਾਰਲੀਮੈਂਟ ਦੇ ਅੰਦਰ ਜੋ ਇੱਕ ਫੋਟੋ ਗੈਲਰੀ ਹੈ, ਉਹਦੇ 'ਚ ਭਗਤ ਸਿੰਘ ਦੀ ਫੋਟੋ ਅੱਜ ਤੱਕ ਨਹੀਂ ਲਾਈ ਗਈ, ਜਦ ਕਿ ਉਹਦੇ 'ਚ ਕਿੰਨੇ ਹੀ ਰਿਐਕਸ਼ਨਰੀ ਕਿਸਮ ਦੇ ਔਰ ਕਿੰਨੇ ਹੀ ਅਨਨੋਨ ਕਿਸਮ ਦੇ ਔਰ ਕਿੰਨੇ ਹੀ ਅਜਿਹੇ ਬੰਦਿਆਂ ਦੀਆਂ ਫੋਟੋਆਂ ਲੱਗੀਆਂ ਹੋਈਆਂ ਜਿਨ੍ਹਾਂ ਨੂੰ ਹਿੰਦੁਸਤਾਨ 'ਚ ਕੋਈ ਜਾਣਦਾ ਤੱਕ ਨਹੀਂ। ਲੇਕਿਨ ਸਿਰਫ ਕਿਉਂਕਿ ਮੰਗ ਇੰਨੀ ਜ਼ਿਆਦਾ ਸੀਗੀ ਕਿ ਫੋਟੋ ਗੈਲਰੀ, ਪਾਰਲੀਮੈਂਟ ਦੀ ਫੋਟੋ ਗੈਲਰੀ ਦੇ ਵਿੱਚ ਭਗਤ ਸਿੰਘ ਦੀ ਤਸਵੀਰ ਕਿਉਂ ਨਹੀਂ ਲਾਈ ਜਾਂਦੀ ਜਾਂ ਦੂਸਰੇ ਇਨਕਲਾਬੀਆਂ ਦੀ ਤਸਵੀਰ ਕਿਉਂ ਨਹੀਂ ਲਾਈ ਜਾਂਦੀ, ਤਾਂ ਲੋਕਾਂ ਨੂੰ ਇੱਕ ਭਰਮ 'ਚ ਪਾਉਣ ਪਿੱਛੇ ਕਿ ਅਸੀਂ ਉਸ ਤੋਂ ਵੀ ਵੱਡਾ ਕੰਮ ਕਰ ਰਹੇ ਹਾਂ, ਪਾਰਲੀਮੈਂਟ ਕੰਪਲੈਕਸ ਦੇ ਵਿੱਚ ਬੁੱਤ ਲਾ ਦਿੱਤਾ ਗਿਆ, ਜਿਹਦੇ ਬਾਰੇ ਕਿੰਤੂ ਪਰੰਤੂ ਤਾਂ ਜਿਹੜੇ ਹੋਣੇ ਸੀ ਸੋ ਹੋਏ। ਲੇਕਿਨ ਅਸਲ ਗੱਲ ਇਹ ਹੈ ਕਿ ਹਲੇ ਵੀ ਭਾਰਤ ਦੀ ਸਰਕਾਰ ਨੇ ਭਗਤ ਸਿੰਘ ਦਾ ਇੱਕ ਆਜ਼ਾਦੀ ਸੰਗਰਾਮੀ ਦੇ ਰੂਪ ਵਿੱਚ ਉਹ ਸਤਿਕਾਰ ਨਹੀਂ ਕੀਤਾ ਜਿਹੜਾ ਉਹ ਤੋਂ ਕਿਤੇ ਅਣਜਾਣ ਲੋਕਾਂ ਦੀਆਂ ਤਸਵੀਰਾਂ ਲਾ ਲਾ ਕੇ ਪਾਰਲੀਮੈਂਟ ਦੇ ਵਿੱਚ, ਇੱਥੋਂ ਤੱਕ ਕਿ ਜਿਨ੍ਹਾਂ ਉਹਨਾਂ ਬੰਦਿਆਂ ਦੀਆਂ ਵੀ ਤਸਵੀਰਾਂ ਲਾਈਆਂ ਗਈਆਂ ਉੱਥੇ ਜਿਨ੍ਹਾਂ ਦਾ ਗਾਂਧੀ ਕਤਲ ਕੇਸ ਕਾਸ ਦੇ ਵਿੱਚ ਨਾਂ ਆਇਆ ਹੋਇਆ। ਸੋ ਇਸ ਕਰਕੇ ਇਹ ਬਹੁਤ ਸਾਰੀਆਂ ਚੀਜ਼ਾਂ ਐਸੀਆਂ ਨੇ ਜਿਨ੍ਹਾਂ ਬੜੇ ਬੜੇ ਭੁਲੇਖੇ ਨੇ ਤੇ ਆਮ ਲੋਕਾਂ ਨੂੰ ਕਈ ਵਾਰ ਐਂ ਲੱਗਦਾ ਕਿ ਸ਼ਾਇਦ ਭਗਤ ਸਿੰਘ ਦੀ ਬੜੀ ਇੱਜ਼ਤ ਹੋਣੀ ਸ਼ੁਰੂ ਹੋ ਗਈ। ਇਹ ਭਗਤ ਸਿੰਘ ਦੀ ਇੱਜ਼ਤ ਨਾਲੋਂ ਵੱਧ ਇੱਕ ਭਰਮ ਭੁਲੇਖੇ ਪਾਉਣ ਦੀਆਂ ਇਹ ਸਾਰੀਆਂ ਕੋਸ਼ਿਸ਼ਾਂ ਨੇ।
ਹੁਣ ਰੀਸੈਂਟਲੀ ਕਈ ਗੱਲਾਂ ਇਹੋ ਜਿਹੀਆਂ ਵੀ ਆਈਆਂ ਨੇ ਲਾਲਾ ਲਾਜਪਤ ਰਾਏ ਬਾਰੇ 'ਚ, ਕਿਉਂਕਿ ਸ਼ਹੀਦ ਭਗਤ ਸਿੰਘ ਜੀ ਲਾਲਾ ਲਾਜਪਤ ਰਾਏ ਤੋਂ ਕਾਫੀ ਪ੍ਰਭਾਵਿਤ ਸਨ। ਮੈਂ ਸਮਝਦਾ ਕਈ ਵਾਰੀ ਉਹਨਾਂ ਦਾ ਉਹਨਾਂ ਨਾਲ ਵਿਚਾਰਾਂ ਦਾ ਇਖਤਲਾਫਾਤ ਵੀ ਰਿਹਾ, ਪਰ ਇਹ ਗੱਲ ਠੀਕ ਹੈ ਕਿ ਉਹ ਉਸ ਵੇਲੇ ਜਿਸ ਵੇਲੇ ਇਹ ਮੁਜ਼ਾਹਰਾ ਕਰ ਰਹੇ ਸਨ ਜਲੂਸ ਦੇ ਵਿੱਚ ਲਾਠੀਆਂ ਨਾਲ ਉਹਨਾਂ ਦੀ ਮੌਤ ਹੋਈ ਹੈ ਜਾਂ ਉਸ ਤੋਂ ਬਾਅਦ ਕਈ ਦਿਨਾਂ ਬਾਅਦ ਉਹ ਉਹਨਾਂ ਦੀ ਮੌਤ ਹੋਈ ਹੈ? ਕਈ ਲੋਕ ਇਹ ਸਮਝਦੇ ਨੇ ਕਿ ਉਹਨਾਂ ਦੀ ਲਾਠੀਆਂ ਦੇ ਨਾਲ ਉਹਨਾਂ ਨੂੰ ਸ਼ਹੀਦ ਕਰ ਦਿੱਤਾ ਗਿਆ, ਕਈ ਲੋਕ ਇਹ ਸਮਝਦੇ ਨੇ ਕਿ ਉਸ ਤੋਂ ਕਈ ਦਿਨ ਬਾਅਦ ਉਹਨਾਂ ਦੀ ਮੌਤ ਕਿਸੇ ਬਿਮਾਰੀ ਕਰਕੇ ਜਾਂ ਕਾਰਡੀਅਕ ਅਰੈਸਟ ਕਰਕੇ ਹੋਈ ਹੈ। ਰੀਸੈਂਟਲੀ ਇਹ ਕਾਫੀ ਵਾਦ ਵਿਵਾਦ ਚੱਲਿਆ, ਇਸ ਦੇ ਬਾਰੇ ਤੁਹਾਡੀ ਖੋਜ ਕੀ ਕਹਿੰਦੀ ਹੈ?
ਉਹ ਇੱਕ ਤਰੀਕੇ ਨਾਲ ਭਗਤ ਸਿੰਘ ਦੇ ਬਹਾਨੇ ਲਾਲਾ ਲਾਜਪਤ ਰਾਏ ਨੂੰ ਛੁਟਿਆਉਣ ਦੀ ਕੋਸ਼ਿਸ਼ ਕੀਤੀ ਗਈ ਹੈ ਔਰ ਬੜੇ ਉਹ ਹਲਕੀ ਪੱਧਰ ਦੇ ਪੋਲਿਟਿਕਸ ਕਿਸਮ ਦੀ ਜਾਂ ਬੜੀ ਜਹਾਲਤ ਭਰੀਆਂ ਗੱਲਾਂ ਕੀਤੀਆਂ ਗਈਆਂ। ਗੱਲ ਇਹ ਹੈ ਕਿ ਜਿੱਥੇ ਤੱਕ ਇਹਦੇ ਬਾਰੇ ਤੱਥ ਨੇ, ਤੱਥ ਇਹ ਨੇ ਕਿ ਭਗਤ ਸਿੰਘ ਲਾਲਾ ਲਾਜਪਤ ਰਾਏ ਦਾ ਸਤਿਕਾਰ ਤਾਂ ਕਰਦੇ ਸੀ, ਪਰ ਉਹਨਾਂ ਤੋਂ ਪ੍ਰਭਾਵਿਤ ਹਰਗਿਜ਼ ਨਹੀਂ ਸੀਗੇ।
ਉਹਨਾਂ ਦੇ ਵਿਚਾਰਾਂ ਨਾਲ ਵੀ ਸਹਿਮਤ ਨਹੀਂ ਸੀਗੇ ਉਹ। ਉਹਨਾਂ ਦੇ ਵਿਚਾਰਾਂ ਦੇ ਵਿੱਚ ਥੋੜ੍ਹੀ ਥੋੜ੍ਹੀ ਫਿਰਕਾ ਪ੍ਰਸਤੀ ਦੀ, ਹਿੰਦੂ ਫਿਰਕਾ ਪ੍ਰਸਤੀ ਦੀ ਬੂ ਜਦੋਂ ਉਹਨੂੰ ਆਉਂਦੀ ਸੀ, ਉਹਨਾਂ ਨੇ ਲਾਲਾ ਲਾਜਪਤ ਰਾਏ ਦਾ ਬੜੇ ਸਖਤੀ ਨਾਲ ਆਲੋਚਨਾ ਕਰਨੀ ਵੀ ਸ਼ੁਰੂ ਕੀਤੀ ਸੀ। ਬਾਵਜੂਦ ਇਸ ਗੱਲ ਦੇ ਕਿ ਦੋਵਾਂ ਪਰਿਵਾਰਾਂ ਦੇ ਵਿੱਚ ਬੜੇ ਪਰਿਵਾਰਕ ਸੰਬੰਧ ਸੀ। ਲਾਲਾ ਲਾਜਪਤ ਰਾਏ ਉਹਨਾਂ ਦੇ ਪਿਤਾ ਜੀ ਦੇ ਬੜੇ ਅੱਛੇ ਮਿੱਤਰ ਸੀ, ਸਰਦਾਰ ਕ੍ਰਿਸ਼ਨ ਸਿੰਘ ਦੇ, ਜਿਹੜੇ ਕਾਂਗਰਸ ਦੇ ਐਕਟਿਵਿਸਟ ਸੀ। ਲੇਕਿਨ ਜਦੋਂ ਸਾਈਮਨ ਕਮਿਸ਼ਨ ਹਿੰਦੁਸਤਾਨ ਦੇ ਵਿੱਚ ਗਿਆ ਤੇ ਲਾਲਾ ਲਾਜਪਤ ਰਾਏ ਨੂੰ ਮੁਲਕ ਦੇ ਸਭ ਤੋਂ ਟਾਲੈਸਟ ਲੀਡਰ ਦੇ ਵਿੱਚ ਸਮਝ ਕੇ ਭਗਤ ਸਿੰਘ ਹੋਰੇ ਨੌਜਵਾਨਾਂ ਨੇ ਸਾਰਿਆਂ ਨੇ ਲਾਲਾ ਲਾਜਪਤ ਰਾਏ ਨੂੰ ਕਿਹਾ ਸੀ ਕਿ ਉਹ ਜਲੂਸ ਦੀ ਅਗਵਾਈ ਕਰਨ ਸਾਈਮਨ ਕਮਿਸ਼ਨ ਦੇ ਖਿਲਾਫ, ਸਾਈਮਨ ਕਮਿਸ਼ਨ ਗੋ ਬੈਕ ਦੇ ਨਾਅਰੇ ਲਾਉਂਦੇ ਹੋਏ ਜਲੂਸ ਦੀ ਅਗਵਾਈ ਉਹੀ ਕਰਨ, ਔਰ ਉਹ ਅਗਵਾਈ ਲਾਲਾ ਲਾਜਪਤ ਰਾਏ ਨੇ ਕੀਤੀ। ਔਰ ਜਿਸ ਵਕਤ ਪੁਲਿਸ ਦਾ ਉਹਨਾਂ ਤੇ ਅਟੈਕ ਹੋਇਆ, ਇਕੱਲੇ ਲਾਲਾ ਲਾਜਪਤ ਰਾਏ ਤੇ ਨਹੀਂ, ਇਹ ਪੂਰੇ ਜਲੂਸ ਤੇ ਅਟੈਕ ਸੀ। ਭਗਤ ਸਿੰਘ ਹੋਰੇ ਤੇ ਉਹਨਾਂ ਦੇ ਸਾਥੀ ਉਹਨਾਂ ਦਾ ਬਚਾਅ ਵੀ ਕਰ ਰਹੇ ਸੀਗੇ। ਔਰ ਜਦੋਂ ਸਕਾਟ ਨੇ ਆਰਡਰ ਕੀਤਾ ਕਿ ਲਾਠੀ ਚਾਰਜ ਕਰੋ ਇਹਨਾਂ ਤੇ, ਔਰ ਉਹ ਲਾਠੀ ਚਾਰਜ ਖੁਦ ਸਾਂਡਰਸ ਨੇ ਕੀਤਾ, ਡੀਐਸਪੀ ਸਾਂਡਰਸ ਨੇ ਕੀਤਾ, ਔਰ ਉਹ ਲਾਠੀ ਚਾਰਜ ਇੰਨਾ ਭਿਆਨਕ ਸੀ ਕਿ ਲਾਲਾ ਲਾਜਪਤ ਰਾਏ ਦੀਆਂ ਉਹ ਨੰਗੇ ਪਿੰਡੇ ਵਾਲੀਆਂ ਤਸਵੀਰਾਂ ਆਰਕਾਈਵਾਂ ਦੇ ਵਿੱਚ ਅੱਜ ਵੀ ਲੋਕੀ ਦੇਖ ਸਕਦੇ ਨੇ ਕਿ ਉਸ ਬੁੱਢੇ ਵਾਰੇ ਸਰੀਰ ਤੇ ਕਿਸ ਤਰ੍ਹਾਂ ਡੂੰਘੀਆਂ ਲਾਸਾਂ ਪਈਆਂ ਹੋਈਆਂ ਨੇ। ਤਾਂ ਇਸ ਕਰਕੇ ਇਹ ਜਿਹੜਾ ਅਟੈਕ ਕੀਤਾ ਗਿਆ, ਲਾਲਾ ਲਾਜਪਤ ਰਾਏ ਦੇ ਲਾਠੀਆਂ ਜੋ ਬਰਸਾਈਆਂ ਗਈਆਂ, ਕਿਉਂਕਿ ਲਾਠੀਆਂ ਬਰਸਾਉਣ ਨਾਲ ਇਹ ਜ਼ਰੂਰੀ ਨਹੀਂ ਕਿ ਉਸੇ ਵੇਲੇ ਮੌਤ ਹੋ ਜਾਏ, ਗੋਲੀ ਲੱਗਣ ਨਾਲ ਤਾਂ ਹੋ ਸਕਦਾ ਉਸੇ ਵੇਲੇ ਮੌਤ ਹੋ ਜਾਏ, ਲੇਕਿਨ ਉਹ ਇਸੇ ਡੂੰਘੇ ਸੱਟ ਸੀਗੇ, ਸਰੀਰਕ ਸੱਟ ਵੀ ਸੀਗੇ ਔਰ ਮਾਨਸਿਕ ਸੱਟ ਵੀ ਸੀ ਕਿ ਉਹ ਇਸ ਤਰ੍ਹਾਂ ਹੀ ਸੀ ਕਿ ਜਿਵੇਂ ਕੋਈ ਮਹਾਤਮਾ ਗਾਂਧੀ ਤੇ ਲਾਠੀਆਂ ਬਰਸਾ ਦੇ। ਤਾਂ ਅੱਜ ਤੱਕ ਤੇ ਮਹਾਤਮਾ ਗਾਂਧੀ ਤੇ ਜਵਾਹਰ ਲਾਲ ਨਹਿਰੂ ਤੇ ਲਾਠੀਆਂ ਬਰਸਾਉਣ ਦੀ ਕੋਈ ਖਬਰ ਕਿਸੇ ਨੂੰ ਹੈ ਨਹੀਂ, ਬੇਸ਼ੱਕ ਜੇਲ੍ਹਾਂ ਜਿੰਨੀਆਂ ਮਰਜ਼ੀ ਕੱਟੀਆਂ ਹੋਣ ਉਹਨਾਂ ਨੇ। ਤੇ ਲਾਲਾ ਲਾਜਪਤ ਰਾਏ ਤੇ ਲਾਠੀਆਂ ਇਸ ਤਰ੍ਹਾਂ ਬਰਸਾਈਆਂ ਜਾਂਦੀਆਂ ਇੱਕ ਸਧਾਰਨ ਪੁਲਿਸ ਅਫਸਰ ਵੱਲੋਂ, ਤੇ ਉਹਨਾਂ ਵਾਸਤੇ ਬੜਾ ਵੱਡਾ ਮਾਨਸਿਕ ਸਦਮਾ ਵੀ ਸੀਗਾ। ਤੇ ਇਸ ਕਰਕੇ ਮੌਤ ਉਹਨਾਂ ਦੇ ਕਾਗਜ਼ਾਂ ਦੇ ਵਿੱਚ ਕੀ ਲਿਖਿਆ ਗਿਆ ਕਿ ਕਾਰਡੀਅਕ ਅਰੈਸਟ ਨਾਲ ਹੋਈ ਹੈ ਜਾਂ ਬਿਮਾਰੀ ਨਾਲ ਹੋਈ ਹੈ, ਲੇਕਿਨ ਉਹਦਾ ਕਾਰਨ ਉਹ ਲਾਠੀਆਂ ਹੀ ਸੀਗੀਆਂ। ਉਹਨਾਂ ਲਾਠੀਆਂ ਨੇ ਉਹਨੂੰ ਕੰਟਰੀਬਿਊਟ ਕੀਤਾ। ਜੇ ਉਹ ਲਾਠੀਆਂ ਉਹਨਾਂ ਦੇ ਸਰੀਰ ਤੇ ਨਾ ਪਈਆਂ ਹੁੰਦੀਆਂ ਤੇ ਇਹ ਹੋ ਹੀ ਨਹੀਂ ਸੀ ਸਕਦਾ ਕਿ ਉਹਨਾਂ ਦੀ ਇਸ ਤਰ੍ਹਾਂ ਤਰੀਕੇ ਨਾਲ ਮੌਤ ਇੰਨੀ ਜਲਦੀ ਹੋ ਜਾਂਦੀ।
ਸਰੀ ਨਿਊਟਨ ਦੀ ਰੋਟਰੀ ਕਲੱਬ ਨੇ, ਸਰੀ ਰੋਟਰੀ ਕਲੱਬ ਨੇ ਕੁਝ ਨੌਜਵਾਨਾਂ ਰਲ ਕੇ ਇੱਕ ਐਪਲੀਕੇਸ਼ਨ ਸਿਟੀ ਆਫ ਸਰੀ ਨੂੰ ਦਿੱਤੀ ਕਿ ਅਸੀਂ ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਦਾ ਬੁੱਤ ਲਾਉਣਾ ਚਾਹੁੰਦੇ ਹਾਂ। ਪ੍ਰਿੰਸੀਪਲ ਤੌਰ ਤੇ ਉੱਤੇ ਉਹ ਇਹਦੇ ਨਾਲ ਸਹਿਮਤ ਹੋ ਗਏ। ਪੁੱਛਿਆ ਗਿਆ ਕਿਸ ਮਟੀਰੀਅਲ ਦਾ ਲਾਉਣਾ ਚਾਹੁੰਦੇ ਹੋ? ਨੌਜਵਾਨਾਂ ਨੇ ਕਿਹਾ ਬੁੱਤ ਅਸੀਂ ਸੋਨੇ ਦਾ ਵੀ ਲਾ ਦਿਆਂਗੇ, ਸਾਨੂੰ ਆਗਿਆ ਦਿਓ। ਪਰਮਿਸ਼ਨ ਦੇ ਦੌਰਾਨ ਜਦੋਂ ਉਹਨਾਂ ਨੇ ਇਨਵੈਸਟੀਗੇਟ ਕੀਤਾ, ਕੁਝ ਦੇਰ ਬਾਅਦ ਉਹਨਾਂ ਨੇ ਇਹ ਦੱਸਿਆ ਕਿ ਕਿਉਂਕਿ ਭਗਤ ਸਿੰਘ ਦਾ ਨਾਂ ਟੈਰਰਿਸਟ ਦੇ ਵਿੱਚ ਆਉਂਦਾ ਹੈ, ਇਸ ਕਰਕੇ ਅਸੀਂ ਤੁਹਾਨੂੰ ਇਹ ਬੁੱਤ ਲਾਉਣ ਦੀ ਆਗਿਆ ਨਹੀਂ ਦੇ ਸਕਦੇ। ਇਸ ਤੋਂ ਪਹਿਲਾਂ ਵੀ ਕਈ ਫੋਰਸਸ ਨੇ, ਕਈ ਗਰੁੱਪਸ ਨੇ ਜਿਨ੍ਹਾਂ ਨੇ ਇਹੋ ਜਿਹੀਆਂ ਗੱਲਾਂ ਕੀਤੀਆਂ ਨੇ, ਜਿੱਥੇ ਅਸੀਂ ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਨੂੰ ਦੇਸ਼ ਭਗਤ, ਕੁਰਬਾਨੀ ਦੇਣ ਵਾਲਾ ਇੱਕ ਨੌਜਵਾਨ ਜਿਸ ਨੇ ਆਪਣੀ ਸਾਰੀ ਜ਼ਿੰਦਗੀ ਇਸੇ ਹੀ ਲੇਖੇ ਲਾ ਦਿੱਤੀ ਕਿ ਉਹ ਆਜ਼ਾਦੀ ਲੈ ਕੇ ਆਉਣ ਲਈ ਘੋਲ ਦੇ ਵਿੱਚ ਸ਼ਾਮਲ ਰਹੇ, ਉੱਥੇ ਕੁਝ ਲੋਕ ਇਹ ਸਮਝਦੇ ਨੇ ਹਾਲੇ ਵੀ, ਔਰ ਮੈਂ ਸਮਝਦਾ ਕਿ ਕਈ ਹੋਰ ਸੂਬਿਆਂ ਦੇ ਵਿੱਚ ਪਾਠ ਪੁਸਤਕਾਂ ਦੇ ਵਿੱਚ ਇਹੋ ਜਿਹੀਆਂ ਗੱਲਾਂ ਲਗਵਾ ਦਿੱਤੀਆਂ ਗਈਆਂ ਸਨ। ਸੋ ਇਹ ਕਨਸੈਪਟ ਕਿੱਥੋਂ ਆਇਆ? ਇਹਨੂੰ ਇਹਦੇ ਆਰਗੂਮੈਂਟ ਦੇ ਵਿੱਚ ਅਸੀਂ ਕੀ ਦੱਸ ਸਕਦੇ ਹਾਂ ਉਹਨਾਂ ਲੋਕਾਂ ਨੂੰ ਜਾਂ ਸਿਟੀ ਨੂੰ ਜਾਂ ਮਿਊਨਿਸਪਲ ਗਵਰਨਮੈਂਟ ਨੂੰ ਅਸੀਂ ਕਿਵੇਂ ਦੱਸ ਸਕਦੇ ਹਾਂ ਕਿ ਉਹ ਇੱਕ ਦੇਸ਼ ਭਗਤ ਸਨ, ਟੈਰਰਿਸਟ ਨਹੀਂ ਸਨ?
ਇਹ ਇਲਜ਼ਾਮ ਅੰਗਰੇਜ਼ ਪੁਲਿਸ ਅਫਸਰਾਂ ਨੇ ਜਾਂ ਅੰਗਰੇਜ਼ ਬਿਊਰੋਕ੍ਰੇਸੀ ਨੇ ਲਾਇਆ ਸੀਗਾ, ਜਿਨ੍ਹਾਂ ਨੂੰ ਕਈ ਵਾਰ ਕੁਝ ਭਾਰਤੀ ਇਤਿਹਾਸਕਾਰਾਂ ਨੇ ਵੀ ਉਸ ਤਰ੍ਹਾਂ ਦੁਹਰਾ ਦਿੱਤਾ ਆਪਣੀਆਂ ਇਤਿਹਾਸ ਪੁਸਤਕਾਂ ਦੇ ਵਿੱਚ, ਜਿਨ੍ਹਾਂ ਦੇ ਖਿਲਾਫ ਬੜੀ ਫਿਰ ਪ੍ਰੋਟੈਸਟ ਹੋਇਆ ਔਰ ਉਹ ਸਾਰੀਆਂ ਪੁਸਤਕਾਂ ਦੇ ਵਿੱਚੋਂ ਉਸ ਤਰ੍ਹਾਂ ਦੇ ਹਵਾਲੇ ਉਹ ਹਟਾਉਣੇ ਪਏ ਆ। ਇੱਥੋਂ ਤੱਕ ਕਿ ਜਿਹੜੇ ਬ੍ਰਿਟਿਸ਼ ਕਲੋਨੀਅਲਿਜ਼ਮ ਦੇ ਅਫਸਰਾਂ ਨੇ ਇਲਜ਼ਾਮ ਲਾਏ ਸੀ, ਉਸੇ ਬ੍ਰਿਟਿਸ਼ ਪਾਰਲੀਮੈਂਟ ਨੇ ਹਿੰਦੁਸਤਾਨੀ ਮੈਂਬਰਾਂ ਦੇ, ਮਤਲਬ ਹਿੰਦੁਸਤਾਨੀ ਮੂਲ ਦੇ ਮੈਂਬਰਾਂ ਦੀ ਆਵਾਜ਼ ਤੇ ਇੱਥੋਂ ਤੱਕ ਫੈਸਲਾ ਕੀਤਾ ਕਿ ਬ੍ਰਿਟਿਸ਼ ਪਾਰਲੀਮੈਂਟ ਦੇ ਵਿੱਚ ਕੋਈ ਬੜਾ ਵੱਡਾ ਵਿਦਵਾਨ ਭਗਤ ਸਿੰਘ ਤੇ ਇੱਕ ਭਾਸ਼ਣ ਦੇਵੇ। ਜਿਹੜੇ ਬ੍ਰਿਟਿਸ਼ ਕਲੋਨੀਅਲਿਜ਼ਮ ਦੇ ਖਿਲਾਫ ਉਹਨੇ ਸ਼ਹਾਦਤ ਦਿੱਤੀ ਹੈ, ਉਹ ਹਕੂਮਤ ਹੁਣ ਇਸ ਵੇਲੇ ਸ਼ਹੀਦ ਭਗਤ ਸਿੰਘ ਦੇ ਨਾਂ ਤੇ ਆਪਣੀ ਪਾਰਲੀਮੈਂਟ ਦੇ ਵਿੱਚ ਇੱਕ ਵਿਆਖਿਆਨ ਕਰਾਉਣ ਨੂੰ ਤਿਆਰ ਹੈ। ਤੇ ਮੇਰਾ ਖਿਆਲ, ਮੈਨੂੰ ਤਾਂ ਇਹ ਲੱਗਦਾ ਕਿ ਸਿਟੀ ਆਫ ਸਰੇ ਦਾ ਜਿਹੜਾ ਤੁਹਾਡਾ ਮੇਅਰ ਹੈ, ਉਹ ਜਾਂ ਤੇ ਬਹੁਤ ਅਣਜਾਣ ਹੈ ਇਹਨਾਂ ਸਾਰੇ ਤੱਥਾਂ ਤੋਂ, ਉਹਨੂੰ ਜਾਣਕਾਰੀ ਨਹੀਂ ਹੈ, ਜਾਂ ਜਿਹੜੇ ਬੰਦੇ ਉਹਨੂੰ ਜਾਣਕਾਰੀ ਦਿੰਦੇ ਨੇ ਉਹ ਬੜੇ ਸ਼ਰਾਰਤੀ ਨੇ, ਸ਼ੈਤਾਨ ਦਿਮਾਗ ਨੇ। ਹੋ ਸਕਦਾ ਉਹਨਾਂ ਚੋਂ ਹਿੰਦੁਸਤਾਨੀ ਹੋਣ ਕਈ ਲੋਕ। ਉਹ ਹਿੰਦੁਸਤਾਨੀ ਲੋਕਾਂ 'ਚ ਹੀ ਇਸ ਕਿਸਮ ਦੀ ਪ੍ਰਵਿਰਤੀ ਕਈ ਵਾਰੀ ਜ਼ਿਆਦਾ ਹੁੰਦੀ ਹੈ ਕਿ ਉਹ ਆਪਣੇ ਹੀ ਮੁਲਕ ਦੇ ਸ਼ਹੀਦਾਂ ਦੀ ਬਾਹਰ ਜਾ ਕੇ ਬੇਇੱਜ਼ਤੀ ਕਰਦੇ ਨੇ। ਤੇ ਮੈਂ ਸਮਝਦਾ ਕਿ ਪੂਰੀ ਕਮਿਊਨਿਟੀ ਨੂੰ ਇਹੋ ਜਿਹੇ ਅਨਸਰ ਦੀ ਨਿੰਦਾ ਕਰਨੀ ਚਾਹੀਦੀ ਹੈ ਔਰ ਪੂਰੀ ਕਮਿਊਨਿਟੀ 'ਚ ਉਹਨੂੰ ਛੇਕ ਦੇਣਾ ਚਾਹੀਦਾ ਜੇ ਕਿਸੇ ਹਿੰਦੁਸਤਾਨੀ ਅਨਸਰ ਨੇ ਇਸ ਕਿਸਮ ਦੀ ਗੱਲ ਕੀਤੀ ਹੈ ਤਾਂ।
ਚਮਨ ਲਾਲ ਜੀ, ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਮੁਕੰਮਲ ਆਜ਼ਾਦੀ ਚਾਹੁੰਦੇ ਸਨ। ਕਾਂਗਰਸ ਨੇ ਬਾਅਦ ਚ ਉੱਨੀ ਸੌ ਉਨੱਤੀ ਚ ਆ ਕੇ ਇਹ ਗੱਲ ਸਵੀਕਾਰ ਕੀਤੀ ਕਿ ਅਸੀਂ ਮੁਕੰਮਲ ਆਜ਼ਾਦੀ ਚਾਹੁੰਦੇ ਹਾਂ, ਔਰ ਉਸ ਤੋਂ ਬਾਅਦ ਜਦੋਂ ਆਜ਼ਾਦੀ ਮਿਲਣ ਲੱਗੀ ਤਾਂ ਮੁਲਕ ਤਕਸੀਮ ਹੋ ਗਈ। ਏਦੂੰ ਵੱਡੀ ਕੋਈ ਤਰਾਸਦੀ ਨਹੀਂ ਵਾਪਰੀ, ਲੱਖਾਂ ਲੋਕ ਮਾਰੇ ਗਏ। ਇਹ ਪਾਰਟੀਸ਼ਨ ਰੁਕ ਨਹੀਂ ਸੀ ਸਕਦੀ? ਜੇ ਮਿਸਟਰ ਜਿਨਾਹ ਤੇ ਪੰਡਤ ਜਵਾਹਰ ਲਾਲ ਨਹਿਰੂ ਪ੍ਰਾਈਮ ਮਿਨਿਸਟਰ ਬਣਨ ਦੇ ਲਾਲਚ ਦੇ ਵਿੱਚ ਇਹ ਖਿੱਚੋਤਾਣ ਨਾ ਕਰਦੇ ਤਾਂ ਸ਼ਾਇਦ ਤਕਸੀਮ ਨਾ ਹੁੰਦੀ। ਪਰ ਇਹਦੇ ਵਿੱਚ ਮੈਂ ਕਈ ਵਾਰੀ ਹੈਰਾਨ ਹੁੰਦਾ ਕਿ ਮੋਹਨਦਾਸ ਕਰਮਚੰਦ ਗਾਂਧੀ ਇਹ ਕਿਉਂ ਨਹੀਂ ਕਹਿ ਸਕੇ ਕਿ ਨਹੀਂ ਕਾਕਾ, ਤੁਹਾਡੇ ਚੋਂ ਫਲਾਨਾ ਜਣਾ ਪ੍ਰਾਈਮ ਮਿਨਿਸਟਰ ਬਣੇ, ਮੈਂ ਮੁਲਕ ਦੇ ਟੁਕੜੇ ਨਹੀਂ ਹੋਣ ਦੇਣੇ। ਜਾਂ ਇੱਕ ਵਾਰੀ ਉਹ ਕਹਿੰਦੇ ਰਹੇ ਨੇ ਕਿ ਮੁਲਕ ਦੇ ਟੁਕੜੇ ਮੇਰੀ ਲਾਸ਼ ਤੇ ਹੋਣਗੇ, ਪਰ ਜਦੋਂ ਟੁਕੜੇ ਹੋਣ ਲੱਗੇ ਫਿਰ ਉਹਨਾਂ ਨੇ ਮਰਨ ਵਰਤ ਤੱਕ ਨਾ ਰੱਖਿਆ ਅਤੇ ਕੋਈ ਉੱਤਾ ਨਾ ਵਾਚਿਆ। ਇਹਦੇ ਬਾਰੇ ਤੁਹਾਡੀ ਖੋਜ ਕੀ ਕਹਿੰਦੀ ਹੈ?
ਇਹ ਕਿਉਂਕਿ ਜਦੋਂ ਜਦੋਂ ਇੱਕ ਵਾਰੀ ਤੁਸੀਂ ਪਬਲਿਕਲੀ ਅਨਾਉਂਸਮੈਂਟ ਕਰ ਚੁੱਕੇ ਸੀ ਕਿ ਮੁਲਕ ਦੀ ਵੰਡ ਮੇਰੀ ਲਾਸ਼ ਤੇ ਹੋਵੇਗੀ, ਤੇ ਉਸ ਵੇਲੇ ਜੇ ਉਹ ਆਪਣੇ ਵਿਚਾਰਾਂ ਦੇ ਮੁਤਾਬਕ ਭੁੱਖ ਹੜਤਾਲ ਤੇ ਜਾਂ ਮਰਨ ਵਰਤ ਤੇ ਜਾਣ ਦਾ ਐਲਾਨ ਕਰ ਦਿੰਦੇ ਤੇ ਦਿੱਲੀ ਵਿੱਚ ਭੁੱਖ ਹੜਤਾਲ ਤੇ ਬਹਿ ਜਾਂਦੇ, ਤੇ ਇਹ ਬਿਲਕੁਲ ਬਾਦਲੀਲ ਗੱਲ ਹੈ ਕਿ ਇਹ ਸਾਰਿਆਂ ਹੀ ਬੰਦਿਆਂ ਨੂੰ ਆਪਸ ਦੇ ਵਿੱਚ ਸਮਝੌਤਾ ਕਰਨਾ ਪੈਣਾ ਸੀਗਾ ਤੇ ਮੁਸਲਿਮ ਰਜਵਾੜਿਆਂ ਨੂੰ ਤੇ ਮੁਸਲਿਮ ਪੂੰਜੀਪਤੀਆਂ ਨੂੰ ਵੀ ਮੁਲਕ ਦੇ ਰਿਸੋਰਸਸ ਦੇ ਵਿੱਚ ਉਹਨਾਂ ਦਾ ਬਣਦਾ ਹਿੱਸਾ ਦੇਣ ਦਾ ਸਮਝੌਤਾ ਕਰਨਾ ਪੈਣਾ ਸੀ, ਜਿਹਦਾ ਨਤੀਜਾ ਤਾਕਤ ਦੀ ਸ਼ੇਅਰਿੰਗ ਦਾ ਵੀ ਹੋਣਾ ਸੀ। ਚਾਹੇ ਮੁਹੰਮਦ ਅਲੀ ਜਿਨਾਹ ਹਿੰਦੁਸਤਾਨ ਦਾ ਪ੍ਰੈਜ਼ੀਡੈਂਟ ਬਣ ਜਾਂਦਾ ਪਰ ਨਹਿਰੂ ਪ੍ਰਧਾਨ ਮੰਤਰੀ ਬਣ ਜਾਂਦਾ, ਜਾਂ ਜਿਨਾਹ ਪ੍ਰਧਾਨ ਮੰਤਰੀ ਬਣ ਜਾਂਦਾ ਨਹਿਰੂ ਕੋਈ ਹੋਰ ਅਹੁਦਾ ਲੈ ਲੈਂਦਾ, ਤੇ ਇਹ ਹੋ ਸਕਦਾ ਸੀ। ਲੇਕਿਨ ਇਸ ਮਾਮਲੇ 'ਚ ਮਹਾਤਮਾ ਗਾਂਧੀ ਨੇ ਕਮਜ਼ੋਰੀ ਦਿਖਾਈ।
ਡਾਕਟਰ ਚਮਨ ਲਾਲ ਜੀ, ਅਖੀਰ ਸਾਡੇ ਵੇਖਣ ਵਾਲਿਆਂ ਨੂੰ ਤੇ ਸੁਣਨ ਵਾਲਿਆਂ ਨੂੰ ਕੀ ਕਹਿਣਾ ਚਾਹੋਗੇ?
ਮੈਂ ਸਮਝਦਾ ਕਿ ਇਸ ਪੰਜਾਬੀ ਭਾਈਚਾਰੇ ਨੂੰ ਆਪਣੀ ਖੁੱਲ੍ਹ ਦਿਲੀ ਵਿਸ਼ਾਲ ਪੰਜਾਬੀ ਜੋ ਪੰਜਾਬੀਅਤ ਹੈ, ਜਿਹਦੀ ਨੁਮਾਇੰਦਗੀ ਮੈਂ ਸਮਝਦਾ ਕਿ ਬਾਬਾ ਨਾਨਕ, ਬਾਬਾ ਬੁੱਲੇ ਸ਼ਾਹ ਤੇ ਸ਼ਹੀਦ ਆਜ਼ਮ ਭਗਤ ਸਿੰਘ ਕਰਦੇ ਨੇ, ਉਹਨਾਂ ਵਰਗੀ ਉਦਾਰ ਚਿੱਤ, ਜਿਨ੍ਹਾਂ ਦਾ ਭਾਵ ਇਹ ਸੀ ਕਿ ਵਸੁਧੈਵ ਕੁਟੁੰਬਕਮ, ਸਾਰਾ ਧਰਤ ਇੱਕ ਦੇਸ਼ ਹੈ, ਸਾਰਾ ਧਰਤ ਇੱਕ ਪਰਿਵਾਰ ਹੈ, ਤੇ ਸਾਰੇ ਧਰਤ ਨੂੰ ਇੱਕ ਪਰਿਵਾਰ ਵਾਂਗ ਦੇਖਣ ਉਹ, ਤੇ ਇਹ ਨਾ ਦੇਖਣ ਕਿ ਖਾਲੀ ਇੱਥੇ ਗੁਰਦੁਆਰਿਆਂ ਦੇ ਵਿੱਚ ਵੜ ਕੇ ਬੈਠੇ ਰਹਿਣ ਤੇ ਹੋਰ ਕਿਸੇ ਕਮਿਊਨਿਟੀ ਨਾਲ ਕੋਈ ਸਾਂਝ ਹੀ ਪੈਦਾ ਨਾ ਕਰਨ ਤੇ ਆਪਸ ਦੇ ਵਿੱਚ ਹੀ ਇੱਕ ਦੂਜੇ ਨਾਲ ਸਾਂਝ ਰੱਖਣ ਤੇ ਹੋਰ ਦੁਨੀਆ ਨਾਲ ਕੋਈ ਸਾਂਝ ਨਾ ਰੱਖਣ। ਜਦੋਂ ਤੁਸੀਂ ਕੈਨੇਡਾ ਦੀ ਧਰਤੀ ਤੇ ਆ ਗਏ ਤਾਂ ਉਸ ਵੇਲੇ ਇਹ ਸਾਂਝਾਂ ਕਾਲਿਆਂ ਨਾਲ, ਗੋਰਿਆਂ ਨਾਲ, ਚੀਨੀਆਂ ਨਾਲ, ਸਪੇਨੀਆਂ ਨਾਲ, ਇਟਾਲੀਅਨਾਂ ਨਾਲ, ਸਾਰਿਆਂ ਨਾਲ ਵਧਾਓ ਤੇ ਇਸ ਤਰ੍ਹਾਂ ਹੀ ਆਪਦੇ ਜਿਹੜੇ ਹੈ ਨਾ ਖਾਲੀ ਪੰਜਾਬੀ ਮੁਹੱਲੇ ਬਣਾ ਕੇ ਨਾ ਬੈਠੋ। ਤੇ ਇਸ ਤਰ੍ਹਾਂ ਨਾਲ ਤਾਂ ਤੁਸੀਂ ਬਾਬੇ ਨਾਨਕ ਤੇ ਬਾਬਾ ਬੁੱਲੇ ਸ਼ਾਹ ਤੇ ਭਗਤ ਸਿੰਘ ਨਾਲ ਧਰੋਹ ਕਰ ਰਹੇ ਹੋਗੇ। ਤੇ ਉਹਨਾਂ ਦੇ ਵਿਚਾਰਾਂ ਨਾਲ ਜੇ ਜ਼ਿੰਦਗੀ ਜਿਉਣਾ ਚਾਹੁੰਦੇ ਹੋ ਤੇ ਇੱਕ ਸਰਬ ਸਾਂਝੀਵਾਲਤਾ ਦਾ ਜਿਹੜਾ ਹੈਗਾ ਜੋ ਉਹਨਾਂ ਦਾ ਆਦਰਸ਼ ਸੀ, ਉਹਦੇ ਮੁਤਾਬਕ ਰਹੋ ਜ਼ਿੰਦਗੀ 'ਚ ਤੇ ਆਪਦੀ ਸਰਬ ਸਾਂਝੀਵਾਲਤਾ 'ਚ ਇਕੱਲੇ ਪੰਜਾਬੀ ਤੇ ਇਕੱਲੇ ਸਿੱਖਾਂ ਨੂੰ ਨਾ ਸੀਮਿਤ ਕਰੀ ਜਾਓ ਆਪਣੇ ਆਪ ਨੂੰ, ਦੁਨੀਆ ਭਰ ਦੀਆਂ ਸਾਰੀਆਂ ਕੌਮਾਂ ਨਾਲ ਜੁੜੋ ਇਸ ਜੇ ਮੁਲਕ ਤੋਂ ਬਾਹਰ ਆਏ ਤਾਂ। ਧੰਨਵਾਦ।
Thank you ਜੀ, thank you so much.